ਸੂਬੇ 'ਚ ਆਮ ਲੋਕ, ਸਿੰਗਰ ਜਾਂ ਗੀਤਕਾਰ ਹੀ ਨਹੀਂ, ਸਿਆਸਤਦਾਨ ਖੁਦ ਵੀ ਸੁਰੱਖਿਅਤ ਨਜ਼ਰ ਨਹੀਂ ਆ ਰਹੇ। ਜੀ ਹਾਂ, ਸਿਆਸਤਦਾਨਾਂ ਨੂੰ ਵੀ ਧਮਕੀਆਂ ਮਿਲ ਰਹੀਆਂ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਇੱਕ ਸਾਬਕਾ ਮੁੱਖ ਮੰਤਰੀ ਨੇ ਖੁਦ ਇਹ ਖੁਲਾਸਾ ਕੀਤਾ ਹੈ ਕਿ ਉਹਨਾਂ ਨੂੰ ਵੀ ਫਿਰੌਤੀ ਵਾਲਾ ਫੋਨ ਆਇਆ ਹੈ, ਉਹਨਾਂ ਨੂੰ ਵੀ ਧਮਕੀਆਂ ਦਿੱਤੀਆਂ ਗਈਆਂ ਨੇ, 2 ਕਰੋੜ ਦੀ ਫਿਰੌਤੀ ਮੰਗੀ ਗਈ ਹੈ।
ਸਾਬਕਾ ਮੁੱਖ ਮੰਤਰੀ ਚੰਨੀ ਨੂੰ ਆਇਆ ਧਮਕੀ ਭਰਿਆ ਫੋਨ, ਮੰਗੀ ਗਈ 2 ਕਰੋੜ ਦੀ ਫਿਰੌਤੀ। ਡੀਜੀਪੀ ਤੱਕ ਨੂੰ ਕੀਤੀ ਸ਼ਿਕਾਇਤ, ਪਰ ਨਹੀਂ ਹੋਈ ਕੋਈ ਕਾਰਵਾਈ। ਜੀ ਹਾਂ, ਗੀਤਕਾਰਾਂ ਸਿੰਗਰਾਂ ਤੋਂ ਬਾਅਦ ਹੁਣ ਸਿਆਸਤਦਾਨਾਂ ਤੱਕ ਨੂੰ ਧਮਕੀ ਭਰੀਆਂ ਕਾਲਾਂ ਆ ਰਹੀਆਂ ਨੇ। ਸਿਆਸਤਦਾਨਾਂ ਕੋਲੋਂ ਵੀ ਕਰੋੜਾਂ ਦੀਆਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਸੂਬੇ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੋਂ 2 ਕਰੋੜ ਰੁਪਏ ਦੀ ਫਿਰੌਤੀ ਮੰਗੀ ਗਈ ਹੈ, ਜਿਸ ਦਾ ਖੁਲਾਸਾ ਖੁਦ ਚੰਨੀ ਵੱਲੋਂ ਹੀ ਕੀਤਾ ਗਿਆ। ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਖੁਲਾਸਾ ਕੀਤਾ ਹੈ ਕਿ ਉਹਨਾਂ ਨੂੰ ਕੁਝ ਦਿਨ ਪਹਿਲਾਂ ਇੱਕ ਗੈਂਗਸਟਰ ਵੱਲੋਂ ਧਮਕੀ ਭਰਿਆ ਫੋਨ ਕਾਲ ਅਤੇ ਮੈਸੇਜ ਭੇਜੇ ਗਏ ਸੀ ਤੇ 2 ਕਰੋੜ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਸੀ। ਸਾਬਕਾ CM Charanjit Singh Channi ਨੇ ਕਿਹਾ ਕਿ ਉਹਨਾਂ ਨੂੰ ਆਏ ਧਮਕੀ ਭਰੇ ਮੈਸੇਜੇਸ ਦੇ ਸਕਰੀਨਸ਼ਾਟ ਲੈ ਕੇ ਉਹਨਾਂ ਨੇ ਆਪਣੀ ਸ਼ਿਕਾਇਤ ਡੀਜੀਪੀ ਗੌਰਵ ਯਾਦਵ ਅਤੇ ਰੂਪਨਗਰ ਦੇ ਡੀਆਈਜੀ ਨੂੰ ਵੀ ਭੇਜ ਦਿੱਤੀ ਸੀ, ਪਰ 10 ਦਿਨ ਬੀਤ ਜਾਣ ਦੇ ਬਾਵਜੂਦ ਪੁਲਿਸ ਵੱਲੋਂ ਉਹਨਾਂ ਨਾਲ ਸੰਪਰਕ ਨਹੀਂ ਕੀਤਾ ਗਿਆ।
ਹੁਣ ਮੈਂ ਕਿੱਥੇ ਦੇਣੇ ਪੈਸੇ? ਕਹਿੰਦਾ ਨਾ ਜੀ, ਫਿਰ ਤੁਹਾਨੂੰ ਪਤਾ ਨਹੀਂ, ਮੈਂ ਬਾਈ ਜੀ ਨਾਲ ਗੱਲ ਕਰਾਵਾਂ। ਮੈਂ ਕਿਹਾ ਤੂੰ ਬਾਈ ਜੀ ਨੂੰ ਰਹਿਣ ਦੇ, ਤੂੰ ਹੀ ਦੱਸ ਦੇ ਕਿਆ ਕਰਨਾ। ਕਹਿੰਦਾ 2 ਕਰੋੜ ਤਾਂ ਦੇਣਾ ਹੀ ਪੈਣਾ। ਮੈਂ ਕਿਹਾ ਤੁਸੀਂ ਗਲਤ ਡਾਇਲ ਕਰ ਲਿਆ, ਭੁਲੇਖੇ ਵਿੱਚ ਨਾ ਆਓ, ਮੇਰੇ ਪਾਸੇ ਕੁਝ ਨਹੀਂ ਮਿਲਣਾ, ਇਹ ਪੰਗੇ ਵਿੱਚ ਨਾ ਪਿਓ, ਨੁਕਸਾਨ ਤੁਹਾਡਾ ਹੋ ਜਾਣਾ। ਮੈਂ ਉਹ ਮੈਸੇਜ ਵੀ ਆਏ ਉਹਨਾਂ ਦੇ, ਸਕਰੀਨਸ਼ਾਟ ਡੀਜੀਪੀ ਨੂੰ ਭੇਜਤਾ, ਡੀਆਈਜੀ ਨੂੰ ਭੇਜਤਾ। ਅੱਜ ਤੱਕ ਮੈਨੂੰ ਡੀਜੀਪੀ ਜਾਂ ਡੀਆਈਜੀ ਨੇ ਇਹ ਨਹੀਂ ਪੁੱਛਿਆ ਕਿ ਜੀ ਤੁਹਾਨੂੰ ਕੋਈ ਧਮਕੀ ਆਈ ਸੀ ਤਾਂ ਕਿਆ ਗੱਲਬਾਤ ਹੈ। ਹਾਲਾਂਕਿ ਮੈਂ ਵੀ ਨਹੀਂ ਉਹਨਾਂ ਨੂੰ ਕਿਹਾ। ਦੁਬਾਰੇ ਉਹਨਾਂ ਦਾ ਵੀ ਟੈਲੀਫੋਨ ਆਇਆ, 3-4 ਵਾਰ ਆਇਆ ਉਹਨਾਂ ਦਾ। ਜਦੇ ਉਸੇ ਦਿਨ ਮੈਂ ਉਹਨਾਂ ਨੂੰ ਸਮਝਾ ਲਿਆ ਵੀ ਤੁਸੀਂ ਗਲਤ ਪੰਗੇ ਲੈ ਰਹੇ, ਇਹ ਹੋਣਾ ਨਹੀਂ ਕੰਮ। ਉਹ ਤਾਂ ਹਟ ਗਏ, ਲੇਕਿਨ ਆਪਣੀ ਜਿਹੜੀ ਪੁਲਿਸ ਹੈ, ਇਹ ਕੀ ਕਰ ਰਹੀ ਹੈ?
ਇਹਨਾਂ ਮੈਸੇਜੇਸ ਦੇ ਸਕਰੀਨਸ਼ਾਟਸ ਮੁਤਾਬਕ ਧਮਕੀ ਦੇਣ ਵਾਲਾ ਖੁਦ ਨੂੰ ਗੋਲਡੀ ਬਰਾੜ ਗੈਂਗ ਦੇ ਨਾਲ ਸੰਬੰਧਿਤ ਦੱਸ ਰਿਹਾ ਸੀ ਤੇ 2 ਕਰੋੜ ਦੀ ਫਿਰੌਤੀ ਮੰਗ ਰਿਹਾ ਸੀ। ਵਾਰ-ਵਾਰ ਧਮਕਾ ਰਿਹਾ ਸੀ ਕਿ ਉਸ ਦੇ ਲੋਕ ਚੰਨੀ ਦੇ ਕਰੀਬ ਹੀ ਮੌਜੂਦ ਨੇ ਤੇ ਪੈਸੇ ਨਾ ਦੇਣ ਦੀ ਸੂਰਤ 'ਚ ਉਹਨਾਂ ਦਾ ਨੁਕਸਾਨ ਵੀ ਕਰ ਸਕਦੇ ਨੇ। ਉੱਥੇ ਖੁਦ ਨੂੰ ਮਿਲ ਰਹੀਆਂ ਇਹਨਾਂ ਧਮਕੀਆਂ ਤੇ ਸਾਬਕਾ ਮੁੱਖ ਮੰਤਰੀ ਚੰਨੀ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਡਰ ਦਾ ਮਾਹੌਲ ਹੈ। ਜੇਕਰ ਉਹਨਾਂ ਨਾਲ ਅਜਿਹਾ ਹੋ ਸਕਦਾ ਹੈ ਤਾਂ ਆਮ ਲੋਕਾਂ ਦਾ ਤਾਂ ਕੀ ਹੀ ਹਾਲ ਹੋਵੇਗਾ, ਇਸ ਦਾ ਅੰਦਾਜ਼ਾ ਖੁਦ ਹੀ ਲਗਾਇਆ ਜਾ ਸਕਦਾ ਹੈ।
ਤਾਂ ਜੀ ਹਾਂ, ਵਾਕਈ ਪੰਜਾਬ 'ਚ ਹੁਣ ਤਾਂ ਹਾਲਾਤ ਇਹ ਬਣ ਚੁੱਕੇ ਨੇ ਕਿ ਕਿਸੇ ਵੀ ਅਣਜਾਣ ਨੰਬਰ ਤੋਂ ਆਇਆ ਫੋਨ ਚੁੱਕਣ ਤੋਂ ਪਹਿਲਾਂ, ਅਣਜਾਣ ਨੰਬਰ ਤੋਂ ਆਏ ਮੈਸੇਜਿਸ ਵੇਖਣ ਤੋਂ ਪਹਿਲਾਂ ਲੋਕ ਸੌ-ਸੌ ਵਾਰ ਸੋਚਣ ਲੱਗੇ ਨੇ ਕਿ ਕਿਧਰੇ ਕਿਸੇ ਨੇ ਫਿਰੌਤੀ ਹੀ ਨਾ ਮੰਗ ਲਈ ਹੋਵੇ, ਕਿਉਂਕਿ ਅਜਿਹੀਆਂ ਕਾਲਾਂ ਸਿਆਸਤਦਾਨਾਂ, ਗਾਇਕਾਂ, ਗੀਤਕਾਰਾਂ ਤੋਂ ਲੈ ਕੇ ਛੋਟੇ ਤੇ ਵੱਡੇ ਵਪਾਰੀਆਂ, ਦੁਕਾਨਦਾਰਾਂ, ਬਿਜ਼ਨਸਮੈਨਾਂ ਤੱਕ ਨੂੰ ਆ ਰਹੀਆਂ ਨੇ। ਹੁਣ ਤੁਸੀਂ ਹੀ ਦੱਸੋ ਕਿ ਸੂਬੇ ਦੀ ਕਾਨੂੰਨ ਵਿਵਸਥਾ ਬਾਰੇ ਅਸੀਂ ਕੀ ਸਮਝੀਏ? Bureau report, PTC news.